ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਬਤੌਰ ਚੇਅਰਮੈਨ ਐਜ਼ ਮਾਰਕੀਟ ਕਮੇਟੀ ਔਰ ਚੇਅਰਮੈਨ ਐਜ਼ ਬੰਧਨ ਵੈਲਫਰ ਸੋਸਾਇਟੀ ਵੱਲੋਂ ਔਰ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਸਮੂਹ ਬਟਾਲਾ ਵਾਸੀਆਂ ਨੂੰ, ਦੇਸ਼ ਵਿਦੇਸ਼ ਵਸਦੇ ਵਾਸੀਆਂ ਨੂੰ ਰਾਮਨਵਮੀ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਆਪ ਸਭ ਨੂੰ ਅਪੀਲ ਕਰਦੇ ਹਾਂ ਔਰ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਇਸ ਪੰਜ ਅਪ੍ਰੈਲ ਨੂੰ ਜਿਹੜੀ ਸਾਡੀ ਰਾਮਨਵਮੀ ਮਨਾਈ ਅ, ਮਨਾਈ ਜਾ ਰਹੀ ਹੈ ਬਟਾਲੇ ਸ਼ਹਿਰ ਦੇ ਵਿੱਚ, ਬੜੇ ਹੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਇਸ ਰਾਮਨਵਮੀ ਨੂੰ ਆਪਣਾ ਤਿਉਹਾਰ ਸਮਝ ਕੇ ਆਪਣੇ ਘਰੋਂ ਚੋਂ ਵੱਧ ਤੋਂ ਵੱਧ ਸੰਗਤ ਦੇ ਨਾਲ ਰਾਮ ਭਗਵਾਨ ਦਾ ਆਓ ਆਸ਼ੀਰਵਾਦ ਲਈਏ। ਸਭ ਨੂੰ ਬੇਨਤੀ ਕਰਦਾ ਕਿ ਧੂਮ-ਧਾਮ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਆਈਏ ਤਾਂ ਕਿ ਅਸੀਂ ਆਪਣੇ ਧਰਮ ਬਾਰੇ ਉਹਨਾਂ ਨੂੰ ਦੱਸ ਸਕੀਏ, ਆਪਣੇ ਸਮਾਜ ਵਿੱਚ ਕੀ ਕੀ ਜੋ ਸਾਡੇ ਰਾਮ ਭਗਵਾਨ ਨੇ ਜਾਂ ਸਾਡੇ ਹੋਰ ਵੀ ਜਿਹੜੇ ਦੇਵਤਾ ਨੇ, ਉਹਨਾਂ ਨੇ ਕੀ ਕੀ ਘਾਲਣਾ ਕੀਤੀ ਜਾਂ ਕੀ ਕੀ ਸਾਡੇ ਲਈ ਕੀਤਾ, ਉਹਨਾਂ ਬਾਰੇ ਇੱਕ ਪ੍ਰਕੋਪ ਉਹਨਾਂ ਨੂੰ ਦਿਖਾਈਏ। ਸੋ ਆਪ ਸਭ ਨੂੰ ਦੁਬਾਰਾ ਬੇਨਤੀ ਕਰਦਾ ਕਿ ਆਪਣੇ ਪਰਿਵਾਰ ਦੇ ਨਾਲ ਇਸ ਰਾਮਨਵਮੀ ਦੀ ਸ਼ੋਭਾ ਯਾਤਰਾ ਵਿੱਚ ਧੂਮ-ਧਾਮ ਨਾਲ ਆਪਣੇ ਪਰਿਵਾਰ ਸਮੇਤ ਆ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸ਼੍ਰੀ ਰਾਮ।